pritpal singh ਨੂੰ ਰੋਹਤਕ ਦੇ PGI ਤੋਂ ਚੰਡੀਗੜ੍ਹ ਦੇ PGI ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਜਾਂਦਾ ਹੈ। ਉੱਥੇ ਉਸ ਦਾ ਇਲਾਜ ਸ਼ੁਰੂ ਹੋ ਜਾਂਦਾ ਹੈ। ਇੱਥੋਂ ਤੱਕ ਕਿ 10 ਘੰਟੇ ਤੱਕ ਦਾ ਇੱਕ ਆਪਰੇਸ਼ਨ ਸ਼ੁਰੂ ਹੋ ਜਾਂਦਾ ਹੈ। ਇਸ ਹੱਦ ਤੱਕ ਉਸ ਤੇ ਤਸ਼ੱਦਦ ਹੋਇਆ ਸੀ ਕਿ ਇਸ ਆਪਰੇਸ਼ਨ ਨੂੰ 10 ਘੰਟੇ ਲੱਗ ਗਏ। ਖੈਰ, pritpal singh ਨਾਲ ਅਸਲ ਦੇ ਵਿੱਚ ਹੋਇਆ ਕੀ ਸੀ, ਕਿਸ ਤਰ੍ਹਾਂ ਉਸ ਦੇ ਨਾਲ ਕੁੱਟਮਾਰ ਹੋਈ, ਉਸ ਦੀ ਹਾਲਤ ਜੋ ਵੀਡੀਓਜ਼ ਦੇ ਵਿੱਚ, ਤਸਵੀਰਾਂ ਦੇ ਵਿੱਚ ਦੇਖੀ ਗਈ ਹੈ, ਉਹ ਹਾਲਤ ਕਿਸ ਤਰ੍ਹਾਂ ਹੋਈ ਹੈ, ਇਸ ਬਾਰੇ pritpal singh ਦੇ ਪਿੰਡ ਦਾ ਸਰਪੰਚ ਕੁਲਵੰਤ ਸਿੰਘ ਦੱਸਦਾ ਨਜ਼ਰ ਆ ਰਿਹਾ। ਕੁਲਵੰਤ ਸਿੰਘ ਨੇ ਸਾਫ਼ ਦੱਸਿਆ ਕਿ ਆਖਿਰਕਾਰ ਬਾਰਡਰ ਦੇ ਉੱਤੇ ਹੋਇਆ ਕੀ ਸੀ, ਆਖਿਰਕਾਰ ਕਿਸਾਨ ਅੰਦੋਲਨ ਦੇ ਵਿੱਚ ਹੋਇਆ ਕੀ ਸੀ, pritpal singh ਕਿਸ ਤਰ੍ਹਾਂ ਸ਼ਿਕਾਰ ਬਣਾਇਆ ਗਿਆ, ਉਸ ਸਾਰੀ ਗੱਲ ਨੂੰ ਵਿਸਥਾਰਪੂਰਵਕ ਕੁਲਵੰਤ ਸਿੰਘ ਦੱਸਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ pritpal singh ਸਿਰਫ ਕਿਸਾਨਾਂ ਲਈ ਲੰਗਰ ਲੈ ਕੇ ਗਿਆ ਸੀ, ਲੰਗਰ ਲੈ ਕੇ ਗਿਆ ਸੀ ਕਿਸਾਨਾਂ ਦੇ ਕੋਲ ਔਰ ਉੱਥੇ ਕਿਸਾਨਾਂ ਨੂੰ ਲੰਗਰ ਵਰਤਾਉਂਦਾ ਪਿਆ ਸੀ, ਜਦੋਂ ਅਚਾਨਕ ਦੂਜੇ ਬੰਨਿਓ ਯਾਨੀ ਕਿ ਹਰਿਆਣੇ ਵਾਲੇ ਪਾਸਿਓਂ ਅਥਰੂ ਗੈਸ ਦੇ ਗੋਲੇ ਛੱਡਣੇ ਸ਼ੁਰੂ ਕਰ ਦਿੱਤੇ ਗਏ। ਉਹਨਾਂ ਦੇ ਵੱਲੋਂ ਲਗਾਤਾਰ ਅਥਰੂ ਗੈਸ ਦੇ ਗੋਲਿਆਂ ਦੀ ਫਾਇਰਿੰਗ ਕਰਨੀ, ਸ਼ੈਲਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ। ਇਸੇ ਦੌਰਾਨ ਜਦੋਂ ਧੂੰਆਂ ਵੱਧ ਫੈਲਿਆ, ਹੜਕੰਪ ਮਚਿਆ ਤੇ pritpal singh ਵੀ ਉੱਥੋਂ ਭੱਜਣ ਲੱਗਿਆ ਤੇ ਅਚਾਨਕ ਉਸ ਦੀ ਪੱਗ ਡਿੱਗੀ, ਪੱਗ ਡਿੱਗੀ, ਪੱਗ ਸਾਂਭਣ ਲੱਗਿਆ ਤੇ ਉਦੋਂ ਹੀ ਪਿੱਛਿਓਂ ਕੁਝ ਲੋਕ ਆਏ ਜਿਨ੍ਹਾਂ ਨੇ ਕੁੜਤੇ ਪਜਾਮੇ ਪਾਏ ਹੋਏ ਸੀ, ਚਿੱਟੇ ਕੁੜਤੇ ਪਜਾਮੇ, ਯਾਨੀ ਕਿ ਲਿਬਾਸ ਬਦਲ ਕੇ, ਭੇਸ ਬਦਲ ਕੇ pritpal singh ਦੇ ਪਿੱਛੇ ਆਏ, ਉਸ ਨੂੰ ਧੂ ਕੇ ਤੇ ਹਰਿਆਣੇ ਵੱਲ ਨੂੰ ਲੈ ਗਏ। ਉੱਥੇ ਜਾ ਕੇ ਸਭ ਤੋਂ ਪਹਿਲਾਂ pritpal singh ਦੀਆਂ ਲੱਤਾਂ ਤੋੜੀਆਂ ਗਈਆਂ। ਲੱਤਾਂ ਤੋੜ ਕੇ ਉਸ ਨੂੰ ਬੋਰੇ ਦੇ ਵਿੱਚ ਪਾ ਦਿੱਤਾ ਗਿਆ ਔਰ ਉਸ ਤੋਂ ਬਾਅਦ ਉਸ ਦੇ ਨਾਲ ਤਸ਼ੱਦਦ ਸ਼ੁਰੂ ਕਰ ਦਿੱਤਾ ਗਿਆ। ਬੋਰੇ ਦੇ ਵਿੱਚ pritpal singh ਨੂੰ ਡਾਂਗਾਂ ਨਾਲ, ਲੱਤਾਂ ਨਾਲ ਕੁੱਟਿਆ ਗਿਆ, ਬੜੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਬਿਲਕੁਲ ਵੀ ਗੁਰੇਜ਼ ਨਹੀਂ ਕੀਤਾ ਗਿਆ ਕਿ ਕਿਤੇ ਅਣਸੁਖਾਵੀਂ ਥਾਂ ਦੇ ਉੱਤੇ ਉਹਨੂੰ ਵੱਜ ਜਾਵੇ ਤੇ ਉਸ ਤੋਂ ਬਾਅਦ ਉਸ ਨੂੰ ਭਾਰੀ ਨੁਕਸਾਨ ਹੋਵੇਗਾ, ਸਗੋਂ ਅੰਨ੍ਹੇਵਾਹ ਉਸ ਦੇ ਉੱਤੇ ਤਸ਼ੱਦਦ ਕੀਤਾ ਗਿਆ, ਬੜੀ ਬੇਰਹਿਮੀ ਦੇ ਨਾਲ ਉਸ ਨੂੰ ਮਾਰਿਆ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਰੋਹਤਕ ਦੇ ਵਿੱਚ PGI ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਇਹ ਸਭ ਕੁਝ pritpal singh ਦੇ ਪਿੰਡ ਦੇ ਸਰਪੰਚ ਵੱਲੋਂ ਦਾਅਵਾ ਕੀਤਾ ਗਿਆ ਕਿ ਇਹ ਸਭ ਕੁਝ ਬਾਰਡਰ ਦੇ ਉੱਤੇ ਵਾਪਰਿਆ ਸੀ, pritpal singh ਦੇ ਨਾਲ ਕੁੱਟਮਾਰ ਹੋਈ, ਤਸ਼ੱਦਦ ਹੋਇਆ ਔਰ ਕਿਸ ਤਰ੍ਹਾਂ ਹੋਇਆ। ਆਖਿਰ ਲੰਗਰ ਛਕਾਉਣ ਵਾਸਤੇ pritpal singh ਜਦੋਂ ਅੱਗੇ ਗਿਆ ਤੇ ਉਸ ਨੂੰ ਨਿਸ਼ਾਨਾ ਬਣਾ ਲਿਆ ਗਿਆ। ਕੁਲਵੰਤ ਸਿੰਘ ਜਿਹੜੇ ਸਰਪੰਚ ਨੇ, ਉਹਨਾਂ ਨੇ ਇੱਥੋਂ ਤੱਕ ਕਿਹਾ ਆ ਕਿ ਇਸ ਦੇ ਵਿੱਚ RSS ਦੇ ਮੈਂਬਰ ਵੀ ਸ਼ਾਮਿਲ ਨੇ, RSS ਦੇ ਮੈਂਬਰ ਵੀ ਉੱਥੇ ਮੌਜੂਦ ਸੀ। ਉਹਨਾਂ ਨੇ ਦਾਅਵਾ ਕੀਤਾ ਆ, ਦਾਅਵਾ ਕਰਦੇ ਨਜ਼ਰ ਆ ਰਹੇ ਨੇ। pritpal singh ਦੇ ਨਾਲ ਤਸ਼ੱਦਦ ਹੋਇਆ, ਇਸ ਗੱਲ ਦਾ ਦਾਅਵਾ ਕਰਦੇ ਨਜ਼ਰ ਆ ਰਹੇ ਨੇ ਔਰ ਬੜੀ ਬੇਰਹਿਮੀ ਦੇ ਨਾਲ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਲੱਤਾਂ ਤੋੜ ਕੇ ਤੇ ਬੋਰੇ ਦੇ ਵਿੱਚ ਪਾ ਦਿੱਤਾ ਗਿਆ, ਸਭ ਕੁਝ ਦੱਸਦੇ ਨਜ਼ਰ ਆ ਰਹੇ ਨੇ। pritpal singh ਜਿਸ ਨੂੰ ਰੋਹਤਕ ਤੋਂ ਚੰਡੀਗੜ੍ਹ PGI ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਆ ਔਰ ਚੰਡੀਗੜ੍ਹ ਲਿਆ ਕੇ ਤੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ ਆ। ਇਸ ਮਾਮਲੇ ਨੂੰ ਲੈ ਕੇ ਭਾਵੇਂ ਕ੍ਰੈਡਿਟ ਵਾਰ ਸਿਆਸੀ ਪੱਧਰ ਦੇ ਉੱਤੇ ਚੱਲਦੀ ਪਈ ਹੈ, ਪਰ ਇਸ ਉੱਤੇ ਇਹ ਵੀ ਦਾਅਵਾ ਕਰ ਦਿੱਤਾ ਗਿਆ ਹੈ ਕਿ ਸਰਕਾਰੀ ਸਕੱਤਰ ਵੱਲੋਂ ਕੀਤੀ ਸਿਫਾਰਿਸ਼ ਦੇ ਆਧਾਰ ਦੇ ਉੱਤੇ ਪ੍ਰਿਤਪਾਲ ਨੂੰ ਟ੍ਰਾਂਸਫਰ ਨਹੀਂ ਕੀਤਾ ਗਿਆ, ਰੈਫਰ ਨਹੀਂ ਕੀਤਾ ਗਿਆ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਆਉਂਦੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ, ਕ੍ਰੈਡਿਟ ਵਾਰ ਨੂੰ ਲੈ ਕੇ ਵੱਡੇ ਖੁਲਾਸੇ ਹੋ ਸਕਦੇ ਨੇ, ਪਰ ਵੱਡੀ ਗੱਲ ਇਹ ਹੈ ਕਿ ਜਿਸ ਕਿਸੇ ਨੇ ਇਹ ਸਭ ਕੁਝ ਕੀਤਾ ਹੈ ਉਸ ਦੇ ਉੱਤੇ ਕਾਰਵਾਈ ਕੀ ਕੀਤੀ ਜਾਣੀ ਚਾਹੀਦੀ ਹੈ, ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਤੇ ਕਿਸ ਪੈਮਾਨੇ ਦੇ ਉੱਤੇ ਕੀਤੀ ਜਾਣੀ ਚਾਹੀਦੀ ਹੈ, ਕਰਵਾਉਣ ਵਾਲਾ ਕੌਣ ਹੋਣਾ ਚਾਹੀਦਾ ਆ, ਕੀ ਸਰਕਾਰ ਨੂੰ ਇਸ ਉੱਤੇ ਐਕਸ਼ਨ ਲੈਣਾ ਚਾਹੀਦਾ ਹੈ ਜਾਂ ਫਿਰ ਕਿਸਾਨਾਂ ਨੂੰ ਮਿਲ ਕੇ ਕੋਈ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਪ੍ਰਿਤਪਾਲ ਦੀ ਹਾਲਤ ਇੰਨੀ ਨਾਜ਼ੁਕ ਹੈ ਕਿ ਉਸ ਦੇ ਕੋਲੋਂ ਬੋਲਿਆ ਵੀ ਨਹੀਂ ਜਾ ਰਿਹਾ ਸੀਗਾ। ਸ਼ਰੇਆਮ ਕਿਸੇ ਕਿਸਾਨ ਨੂੰ, ਕਿਸੇ ਸਿੰਘ ਨੂੰ ਬੋਰੀ 'ਚ ਪਾ ਕੇ ਇਸ ਤਰ੍ਹਾਂ ਕੁੱਟਿਆ ਜਾਣਾ ਆਪਣੇ ਆਪ ਦੇ ਵਿੱਚ ਹੀ ਇੱਕ ਵੱਡਾ ਵਿਵਾਦ ਖੜਾ ਕਰ ਸਕਦਾ ਆ ਔਰ ਇਹ ਸਭ ਕੁਝ ਵਾਪਰ ਗਿਆ, ਪਰ ਅਜੇ ਤੱਕ ਇਸ ਉੱਤੇ ਕੋਈ ਵੀ ਕਾਨੂੰਨੀ ਐਕਸ਼ਨ ਨਹੀਂ ਕੀਤਾ ਜਾ ਰਿਹਾ। ਕਾਨੂੰਨੀ ਐਕਸ਼ਨ ਕੀਤਾ ਜਾਣਾ ਚਾਹੀਦਾ ਹੈ ਔਰ ਆਉਂਦੇ ਸਮੇਂ ਦੇ ਵਿੱਚ ਕੀ ਕੀਤਾ ਜਾਵੇਗਾ ਨਹੀਂ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਸਾਹਮਣੇ ਆਏ ਨੇ। ਕੀ ਕੁਝ ਬੋਲੇ ਨੇ ਕੁਲਵੰਤ ਸਿੰਘ, ਆਓ ਸੁਣ ਲੈਂਦੇ ਹਾਂ।
ਪ੍ਰਿਤਪਾਲ ਉਹਨਾਂ ਦੇ ਮਾਮਲੇ ਦੇ ਵਿੱਚ ਹੁਣ ਕੀ ਸਥਿਤੀ ਹੈ ਜੀ?
ਮੈਂ ਸਭ ਤੋਂ ਪਹਿਲਾਂ ਬਾਈ ਜੀ ਧੰਨਵਾਦ ਕਰਦਾ ਤੁਹਾਡਾ ਸੋਸ਼ਲ ਮੀਡੀਆ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਇਹ ਦੁੱਖ ਦੀ ਘੜੀ ਦੇ ਵਿੱਚ ਸਾਡਾ ਦਰਦ ਜਿਹੜਾ ਪੂਰੇ ਵਰਲਡ ਦੇ ਕੋਨੇ ਤੱਕ, ਕੋਨੇ ਕੋਨੇ ਤੱਕ ਪਹੁੰਚਾਇਆ। ਪ੍ਰੀਤਪਾਲ ਦੀ ਜਿਹੜੀ ਸਥਿਤੀ ਬਾਰੇ ਤੁਸੀਂ ਪੁੱਛ ਰਹੇ ਹੋ ਬਾਈ ਜੀ, ਪ੍ਰੀਤਪਾਲ ਦਾ ਹੁਣ ਜਿਹੜਾ ਇਲਾਜ ਹੈ PGI Chandigarh ਚੱਲ ਰਿਹਾ। ਉਹਦਾ ਜਿਹੜਾ ਹੁਣ ਇਹ 9-10 ਘੰਟਿਆਂ ਦਾ ਆਪਰੇਸ਼ਨ ਹੈ, ਜਿਹੜਾ ਹੁਣ 6-7 ਘੰਟੇ ਜਿਹੜੇ ਹੁਣ ਚੱਲਦੇ ਨੂੰ ਹੋ ਗਿਆ। 1.5-2 ਘੰਟਿਆਂ ਦੇ ਵਿੱਚ ਉਹਦਾ ਪਤਾ ਲੱਗ ਜਾਏਗਾ, ਆਪਰੇਸ਼ਨ ਸਕਸੈਸ ਹੋਵੇਗਾ। ਪਰਮਾਤਮਾ ਅੱਗੇ ਮਨੋਕਾਮਨਾ ਕਰਦਾ ਕਿ ਉਹਦਾ ਜਿਹੜਾ ਆਪਰੇਸ਼ਨ ਹੈ ਸਕਸੈਸ ਹੋਵੇ, ਜਲਦੀ ਠੀਕ ਘਰ ਹੋਵੇ, ਆਵੇ ਠੀਕ ਹੋ ਕੇ ਜੀ।
ਠੀਕ ਹੈ ਜੀ। ਤੇ ਹੁਣ ਤੱਕ ਉਹਦੇ ਨਾਲ ਕਿਵੇਂ ਕਿਵੇਂ, ਜੇ ਤੁਸੀਂ ਸੰਖੇਪ 'ਚ ਦੱਸ ਸਕੋ ਕਿ ਕੀ ਕੀ ਉਹਦੇ ਨਾਲ ਵਾਪਰਿਆ ਤੇ ਉਹ ਕਿਵੇਂ ਇੱਥੇ ਤੱਕ ਪਹੁੰਚੇ ਨੇ ਚੰਡੀਗੜ੍ਹ ਤੱਕ?
ਬਾਈ ਜੀ ਉਹ ਇੱਥੋਂ ਸਾਡੇ ਇੱਥੋਂ ਨੇੜੇ ਪਿੰਡ ਹੈ ਜੀ ਜਿਹੜਾ ਦਾਤਾ ਸਿੰਘ ਵਾਲੇ ਦੇ ਨੇੜੇ ਹੀ ਖਨੌਰੀ ਬਾਰਡਰ।
ਜੀ।
ਖਨੌਰੀ ਬਾਰਡਰ ਤੇ ਜਿਹੜਾ ਕਿਸਾਨਾਂ ਦਾ ਜਿਹੜਾ ਪ੍ਰੋਟੈਸਟ ਆ ਉਹ ਕਈ ਦਿਨਾਂ ਤੋਂ ਲਗਾਤਾਰ ਚੱਲ ਰਿਹਾ। ਜਿੰਨੇ ਵੀ ਸਾਡੇ ਇੱਥੇ ਨੇੜੇ ਨੇੜੇ ਪਿੰਡ ਨੇ, ਲੋਕਲ ਪਿੰਡ ਨੇ, ਉਹਨਾਂ ਦੇ ਵਿੱਚੋਂ ਆਥਣ ਤੜਕੇ ਦੋਨੋਂ ਟਾਈਮ ਹੀ ਲੰਗਰ ਹੈ ਜਿਹੜਾ ਪਿੰਡਾਂ ਦੇ ਵਿੱਚੋਂ ਜਾਂਦਾ ਹੈ ਜੀ। ਉਹ ਵੀ ਇਸੇ ਤਰੀਕੇ ਉਹ ਪਿੰਡ ਦੇ ਮੁੰਡਿਆਂ ਦੇ ਨਾਲ ਲੰਗਰ ਲੈ ਕੇ ਗਿਆ ਹੋਇਆ ਸੀ। ਲੰਗਰ ਛਕਾਉਣ ਦੇ ਵਾਸਤੇ ਕਿਸਾਨਾਂ ਨੂੰ ਲੰਗਰ ਛਕਾ ਕੇ ਉਹ ਮੁੰਡਿਆਂ ਦੇ ਨਾਲ ਟਰਾਲੀ ਦੇ ਵਿੱਚ ਬੈਠਾ ਹੋਇਆ ਸੀ। ਜਦੋਂ ਉਧਰੋਂ ਜਿਵੇਂ ਕਿ ਉਹਨਾਂ ਨੂੰ ਕੋਈ ਜਿਵੇਂ ਹੁਕਮ ਹੋਏ, ਜਾਂ ਤਾਂ ਜਿਹੜੇ ਉੱਥੇ ਬੈਠੇ ਸੀ ਜਿਹੜੇ CRP ਦੇ ਬੰਦੇ ਆ ਜਾਂ ਕੋਈ ਆਰਮੀ ਦੇ ਆ, ਜਿਹੜੇ ਵੀ ਕਿਤੇ ਹਰਿਆਣਾ ਪੁਲਿਸ ਦੇ ਆ ਜਿਹੜੇ ਬੰਦੇ, ਉਹਨਾਂ ਨੂੰ ਜਿਵੇਂ ਆਪਦੇ ਕਿਸੇ ਉੱਚ ਅਧਿਕਾਰੀ ਦਾ ਕੋਈ ਹੁਕਮ ਹੋਇਆ ਵੀ ਤੁਸੀਂ ਅੱਥਰੂ ਗੈਸ ਦੇ ਜਿਹੜੇ ਗੋਲੇ ਸੁੱਟ ਕੇ ਨਾਲ ਫਾਇਰਿੰਗ ਵੀ ਕਰੋ। ਜਦੋਂ ਉੱਥੇ ਕੀ ਹੋਇਆ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਉਧਰੋਂ ਫਾਇਰਿੰਗ ਵੀ ਹੋਈ, ਬਹੁਤੇ ਬੰਦੇ ਦੇ ਜਿਹੜੇ ਨੁਕਸਾਨ ਹੋਇਆ। ਇੱਕ ਮੁੰਡੇ ਦੀ ਜਿਹੜੇ ਹੁਣ ਜਿਹੜਾ ਪੂਰਾ ਸੋਸ਼ਲ ਮੀਡੀਆ ਤੇ ਅੱਜ ਗੱਲ ਚੱਲ ਰਹੀ ਹੈ, ਸ਼ੁਭਕਰਮਨ, ਉਹਦੀ ਔਨ the spot death ਹੋ ਗਈ ਗੋਲੀ ਲੱਗਣ ਦੇ ਨਾਲ। ਇਹ ਵੀ ਜਦੋਂ ਭੱਜਿਆ, ਹੋਰ ਵੀ ਬੰਦੇ ਬੜੇ ਨੇ ਜਿਹੜੇ ਜ਼ਖਮੀ ਵੀ ਹੋਏ ਨੇ। ਇਹ ਵੀ ਜਦੋਂ ਭੱਜਣ ਲੱਗਾ, ਇਹਦੀ ਪੱਗ ਥੱਲੇ ਡਿੱਗੀ। ਪੱਗ ਜਦੋਂ ਇਹ ਥੱਲੇ ਨਿਮ ਕੇ ਚੱਕਣ ਲੱਗਾ, ਉਧਰੋਂ ਜਿਹੜੇ ਬੰਦੇ ਉਹਨਾਂ ਦੇ ਆਰਮੀ ਦੇ ਸੀ, ਕੁਝ RSS ਦੇ ਸੀ, BJP ਦੇ ਸੀ, ਜਿਹੜੇ ਬਿਨਾਂ ਵਰਦੀ ਤੋਂ, ਅਸੀਂ ਤਾਂ ਸਰਕਾਰ ਦੇ ਹੀ ਬੰਦੇ ਕਵਾਂਗੇ ਕਿਉਂਕਿ ਜਿਨ੍ਹਾਂ ਦੇ ਵਰਦੀ ਨਹੀਂ ਸੀ ਉਹ ਕੌਣ ਹੋ ਸਕਦੇ, ਕੁੜਤੇ ਪਜਾਮੇ, ਚਿੱਟੇ ਕੁੜਤੇ ਪਜਾਮੇ ਪਾਏ ਹੋਏ ਆ। ਉਹਨਾਂ ਨੇ ਬੋਰੀ ਦੇ ਵਿੱਚ ਪਾ ਕੇ ਜਿਹੜੇ ਕਿਸਾਨਾਂ ਦੀਆਂ ਬੋਰੀਆਂ ਸੀ ਜਿਨ੍ਹਾਂ ਨਾਲ ਉਹ ਅੱਥਰੂ ਗੈਸ ਵਾਲੇ ਗੋਲਿਆਂ ਦੇ ਉੱਪਰ ਸੁੱਟਦੇ ਸੀ, ਗਿੱਲੀਆਂ ਕੀਤੀਆਂ ਹੋਈਆਂ, ਵੱਡੀ ਸਾਰੀ ਬੋਰੀ ਦੇ ਵਿੱਚ ਪਾ ਕੇ ਘਸੀੜ ਕੇ 30, 35, 40 ਬੰਦਿਆਂ ਦਾ ਗਰੁੱਪ ਸੀ ਜਿਹੜਾ, ਫਟਾਫਟ ਘਸੀੜ ਕੇ ਉਹ ਧੂੰਆਂ ਧਾਰ ਇੰਨਾ ਹੀ ਸੀ ਕਿ ਉਰਲੇ ਪਾਸੇ ਪਤਾ ਹੀ ਨਹੀਂ ਲੱਗਾ ਵੀ ਪ੍ਰੀਤ ਨੂੰ। ਜੇ ਤਾਂ ਕਿਸਾਨਾਂ ਨੂੰ ਪਤਾ ਲੱਗਦਾ ਸ਼ਾਇਦ ਕਿਸਾਨਾਂ ਦਾ ਵੀ ਉੱਥੇ ਮੁੱਠਭੇੜ ਹੋ ਸਕਦਾ ਸੀ ਉਹਨਾਂ ਦੇ ਨਾਲ, ਪਰ ਉੱਥੇ ਨਾ ਪਤਾ ਲੱਗਣ ਦੇ ਕਾਰਨ ਉਹਨੂੰ ਖਿੱਚ ਕੇ ਹਰਿਆਣੇ ਵਾਲੀ ਸਾਈਡ ਲੈ ਗਏ। ਹਰਿਆਣੇ ਵਾਲੀ ਸਾਈਡ ਲਿਜਾਣ ਤੋਂ ਬਾਅਦ ਉਹਨਾਂ ਨੇ ਉਹਨੂੰ ਜਦੋਂ ਜੇ ਤਾਂ ਬਈ ਜੀ ਕੋਈ ਡਾਂਗ ਮਾਰਦਾ, ਡਾਂਗ ਦੇਖ ਦੇਖ ਕੇ ਤਾਂ ਕੋਈ ਬਾਂਹ ਤੇ ਮਾਰਦਾ, ਲੱਤ ਤੇ ਮਾਰਦਾ, ਪਿੱਠ ਤੇ ਮਾਰਦਾ, ਪਰ ਉਹਨਾਂ ਨੇ ਦੇਖਿਆ ਨਹੀਂ। ਸਭ ਤੋਂ ਪਹਿਲਾਂ ਉਹਦੀ ਲੱਤ ਮਰੋੜ ਕੇ ਤਿੰਨ ਥਾਵਾਂ ਤੋਂ ਤੋੜ ਕੇ ਉਹਨੂੰ ਬੋਰੇ ਦੇ ਵਿੱਚ ਪਾ ਕੇ ਉਹਨੂੰ ਜਦੋਂ ਉਹਦੇ ਇੰਨੀਆਂ ਡਾਂਗਾਂ ਮਾਰੀਆਂ, ਫੇਸ ਆ ਉਹਦਾ ਜਿਹੜਾ 7 ਥਾਵਾਂ ਤੋਂ ਫ੍ਰੈਕਚਰ ਹੈ। ਜਿਹੜਾ ਉਹਦਾ ਜਬਾੜਾ ਹੈ, ਜਬਾੜਾ ਬਿਲਕੁਲ ਟੁੱਟ ਕੇ ਥੱਲੇ ਡਿੱਗਿਆ, ਦੰਦ ਟੁੱਟ ਗਏ 3-4। ਹੋਰ ਆ ਜਿਹੜਾ ਸਿਰ ਦੇ ਵਿੱਚ ਬਹੁਤ ਡਾਂਗਾਂ ਨਾਲ ਮਾਰਿਆ, ਫ੍ਰੈਕਚਰ, ਸਿਰ ਦੇ ਵਿੱਚ ਬੜੇ ਟਾਂਕੇ ਲੱਗੇ ਹੋਏ ਨੇ, ਲੱਤ ਤਿੰਨ ਥਾਵਾਂ ਤੋਂ ਟੁੱਟੀ ਹੋਈ ਆ, ਜਿਹੜੀ ਨੱਕ ਦੀ ਹੱਡੀ ਟੁੱਟੀ ਹੋਈ ਆ, ਆਹ ਹੱਡੀਆਂ ਦੋਨੋਂ ਟੁੱਟ ਰਹੀਆਂ ਨੇ ਜੀ। ਉਹਦੇ ਇੰਨੇ ਹਾਲਾਤ ਜਿਹੜੇ ਮਾੜੇ ਕਰਤੇ ਇਸ ਬੁੱਚੜ ਸਰਕਾਰ ਨੇ, ਡਰਪੋਕ ਸਰਕਾਰ ਨੇ, ਕਾਇਰ ਸਰਕਾਰ ਨੇ, ਜਿਹੜਾ ਇੱਕ ਸਿੱਖ ਬੰਦੇ ਦੇ ਉੱਪਰ ਇੰਨਾ ਤਸ਼ੱਦਦ ਢਾਲਿਆ। ਮੈਂ ਤਾਂ ਇਹਨਾਂ ਨੂੰ ਆਖਾਂਗਾ ਵੀ ਇਹ ਡਰ ਗਏ ਨੇ। ਜੇ ਇਹਨਾਂ ਦੇ ਵਿੱਚ ਦਲੇਰੀ ਹੁੰਦੀ ਇਹ ਮੁਕਾਬਲਾ ਕਰਦੇ।
ਹੂੰ ਠੀਕ ਹੈ
ਸਿੱਖ ਮੁਕਾਬਲਾ ਕਰਨ ਦੇ ਲਈ ਨਹੀਂ ਗਏ ਸੀ, ਉਹ ਤਾਂ ਆਪਣੀਆਂ ਹੱਕੀ ਮੰਗਾਂ ਮੰਗ ਰਹੇ ਨੇ।
ਗ੍ਰਹਿ ਮੰਤਰੀ ਦੇ ਬੱਚਾ ਨਾ ਮੁੱਖ ਮੰਤਰੀ ਦੇ ਬੱਚਾ।
ਜੀ।
ਅਸੀਂ ਤਾਂ ਇਹਨਾਂ ਨੂੰ, ਇਸ ਹਰਿਆਣਾ ਸਰਕਾਰ ਨੂੰ ਡਰਪੋਕ ਕਵਾਂਗੇ।
ਜੀ, ਤਾਂ ਹੁਣ ਪੰਜਾਬ ਸਰਕਾਰ ਵੀ ਇਸ ਗੱਲ ਦਾ ਬੜਾ ਲੈਵਰੇਜ ਲੈ ਰਹੀ ਹੈ ਕਿ ਅਸੀਂ ਉਹਨਾਂ ਨੂੰ ਚੀਫ ਸੈਕਟਰੀ ਨੇ ਲੈਟਰ ਲਿਖ ਕੇ ਬੁਲਾਇਆ ਹੈਗਾ, ਰੈਫਰ ਕਰਾਇਆ ਇੱਥੇ ਚੰਡੀਗੜ੍ਹ, ਤਾਂ ਤੁਹਾਡਾ ਕੀ ਇਹਦੇ 'ਤੇ ਪੱਖ ਹੈਗਾ?
ਬਈ ਜੀ, ਜਿਹੜਾ ਚੀਫ ਸੈਕਟਰੀ ਵਾਲਾ ਜੋ ਵੀ ਤੁਸੀਂ ਕਹਿ ਰਹੇ ਹੋ, ਇਹ ਤਾਂ ਦੇਖੋ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਇਹ ਤਾਂ ਜਿਹੜਾ Haryana and Punjab and Haryana High Court ਵੱਲੋਂ ਇਹ ਪੰਜਾਬ ਦੇ ਜਿਹੜੇ ਵਕੀਲ ਜੱਜ ਸਾਹਿਬ ਦੇ ਪੇਸ਼ ਹੋਏ, ਸਾਡੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਜੀ ਉਹ ਵਕੀਲਾਂ ਨੂੰ ਲੈ ਕੇ ਪੇਸ਼ ਹੋਏ। ਉਹਨਾਂ ਨੇ ਜੱਜ ਸਾਹਿਬ ਦੇ ਅੱਗੇ ਅਪੀਲ ਕੀਤੀ ਕਿ ਸਾਡਾ ਲੜਕਾ ਜਿਹੜਾ ਦੇਖੋ ਜੀ ਉੱਥੇ ਬੜੇ ਦਬਾਅ ਦੇ ਵਿੱਚ ਹੈ, ਉਹਨੂੰ ਸਾਨੂੰ ਡਰ ਹੈ ਕਿ ਜਿਹੜੇ ਹਰਿਆਣੇ ਦੀ ਸਰਕਾਰ ਹੈ ਉਹਨੂੰ ਮਰਵਾ ਦੇਗੀ, ਸਾਨੂੰ ਪੂਰਾ ਪੂਰਾ ਖਤਰਾ ਹੈ ਉਹਨਾਂ ਤੋਂ, ਉਹਨਾਂ ਦੇ ਉੱਪਰ ਪੁਲਿਸ ਬਿਠਾਈ ਹੋਈ ਹੈ, 307 ਧਾਰਾ ਲਾਈ ਹੋਈ ਹੈ, ਸਾਨੂੰ ਉਹਨਾਂ ਤੋਂ ਪੂਰਾ ਪੂਰਾ ਖਤਰਾ ਹੈ ਕਿ ਆਪਰੇਸ਼ਨ ਦੇ ਦੌਰਾਨ ਉਹਦੀ ਡੈਥ ਕਰ ਦੇਣਗੇ। ਉਸ ਨੂੰ ਦੇਖਦੇ ਹੋਏ ਜੱਜ ਸਾਹਿਬ ਨੇ ਆਰਡਰ ਕੀਤੇ।
Subscribe to One India channel and never miss an update.